ਸਵਾਗਤ ਹੈ ਤੁਹਾਡਾ ਮੇਰੇ YouTube channel PB100 ਤੇ। ਆਪਾਂ ਇੱਥੇ ਮੁੱਦਿਆਂ ਦੀ ਗੱਲ ਕਰਨੀ ਆ, ਮੁੱਦੇ ਪਹੁੰਚਾਉਣੇ ਸਰਕਾਰ ਤੱਕ। ਔਰ ਮੁੱਦਾ ਇਹ ਆ ਕਿ ਭਗਵੰਤ ਮਾਨ ਸਾਹਿਬ, ਸਾਡੇ ਸੀਐਮ ਸਾਹਿਬ ਕਹਿੰਦੇ ਆ ਕਿ ਅਸੀਂ ਮੁੱਦਿਆਂ ਤੇ ਚੋਣਾਂ ਲੜਨੀਆਂ ਨੇ, ਕਿਉਂਕਿ ਅਕਾਲੀਆਂ ਔਰ ਕਾਂਗਰਸੀਆਂ ਕੋਲ ਕੋਈ ਮੁੱਦਾ ਹੈ ਨਹੀਂ। ਤਾਂ ਮਾਨ ਸਾਹਿਬ, ਸੀਐਮ ਸਾਹਿਬ ਨੂੰ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਸ਼ਾਹਕੋਟ ਜਿਹੜਾ ਵਾ, ਤੁਸੀਂ ਨਾਮ ਸੁਣਿਆ ਸ਼ਾਹਕੋਟ ਦਾ? ਤੁਸੀਂ ਦੋ ਤਿੰਨ ਵਾਰੀ ਇੱਥੇ ਆਏ ਹੋ ਸ਼ਾਹਕੋਟ, ਨਾਮ ਤਾਂ ਜ਼ਰੂਰ ਸੁਣਿਆ ਹੋਏਗਾ ਸ਼ਾਹਕੋਟ ਦਾ। ਤੁਸੀਂ ਸ਼ਾਹਕੋਟ ਨਾਲ ਮਤਰਈ ਮਾਂ ਵਾਲਾ ਸਲੂਕ ਕਿਉਂ ਕਰ ਰਹੇ ਹੋ? ਇਸ ਕਰਕੇ ਕਿ ਤੁਹਾਨੂੰ ਇੱਥੋਂ ਸੀਟ ਨਹੀਂ ਮਿਲੀ ਹੈਗੀ। ਚਾਹੇ ਸੀਟ ਮਿਲੀ, ਚਾਹੇ ਨਹੀਂ ਮਿਲੀ ਹੈਗੀ, ਸਰਕਾਰ ਤੁਹਾਡੀ ਆ ਔਰ ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਸਾਡੇ ਇੱਥੇ ਸਰਕਾਰੀ ਹਸਪਤਾਲ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਆ। ਇੱਥੇ ਕਿਸੇ ਨੂੰ ਵੀ ਸੱਟ ਥੋੜ੍ਹੀ ਜਿਹੀ ਲੱਗ ਜਾਵੇ ਤਾਂ ਉਹਨੂੰ ਨਕੋਦਰ ਭੇਜ ਦਿੱਤਾ ਜਾਂਦਾ, ਰੈਫਰ ਕਰ ਦਿੱਤਾ ਜਾਂਦਾ ਵਾ। ਔਰ ਜ਼ਿਆਦਾ ਵੱਡਾ ਕੋਈ ਕੇਸ ਹੋਵੇ ਫਿਰ ਤਾਂ ਚਲੋ ਜਲੰਧਰ, ਨਕੋਦਰ ਭੇਜਣਾ ਹੀ ਆ। ਇੱਥੇ ਛੋਟੇ ਤੋਂ ਛੋਟੇ ਕੇਸ ਨੂੰ ਵੀ ਨਕੋਦਰ ਜਾਂ ਜਲੰਧਰ ਰੈਫਰ ਕਰ ਦਿੱਤਾ ਜਾਂਦਾ। ਬਾਹਰ ਦੁਕਾਨਾਂ ਵਾਲੇ ਇੰਨੇ ਦੁਖੀ ਹੋਏ ਪਏ ਆ, ਚਾਹ ਵੇਚਣ ਵਾਲੇ ਇੰਨੇ ਦੁਖੀ ਹੋਏ ਪਏ, ਪਰੇਸ਼ਾਨ ਹੋਏ ਪਏ। ਉਹ ਕਹਿੰਦੇ ਸਾਡਾ ਕੰਮ ਤੱਕ ਨਹੀਂ ਚੱਲਦਾ, ਕਿਉਂਕਿ ਇੱਥੇ ਮਰੀਜ਼ ਹੀ ਨਹੀਂ ਕੋਈ ਦਾਖਲ ਕਰਦੇ ਹੈਗੇ। ਬੁਖਾਰ ਹੋਇਆ ਕਿਸੇ ਨੂੰ, ਚੱਕ ਕੇ ਨਕੋਦਰ ਭੇਜ ਦਿੰਦੇ ਆ। ਕਿਸੇ ਨੂੰ ਮਾੜੀਆਂ ਮੋਟੀਆਂ ਸੱਟਾਂ ਲੱਗ ਗਈਆਂ, ਉਹਨੂੰ ਚੱਕ ਕੇ ਨਕੋਦਰ, ਜਲੰਧਰ ਭੇਜ ਦਿੰਦੇ ਆ। ਔਰ ਮੈਂ ਕਿਹਾ ਇੱਥੇ ਡਾਕਟਰ ਜਿਹੜੇ ਆ, ਡਾਕਟਰ ਜੀ, ਉਹ ਕਹਿੰਦੇ ਜਿਹੜੇ ਸਿੱਖਣ ਵਾਲੇ ਆਉਂਦੇ ਆ, ਉਹੀ ਡਾਕਟਰ ਇੱਥੇ ਹੁੰਦੇ ਆ। ਹੁਣ ਦੱਸੋ, ਜਦ ਮਰੀਜ਼ ਨਹੀਂ ਹੋਣਗੇ ਤੇ ਸਿੱਖਣਗੇ ਕੀ ਉਹ? ਇਸ ਕਰਕੇ ਤੁਸੀਂ ਮੁਹੱਲਾ ਕਲੀਨਿਕ ਵੀ ਨਹੀਂ ਸ਼ਾਹਕੋਟ ਦੇ ਵਿੱਚ ਖੋਲ੍ਹਿਆ। ਮੁਹੱਲਾ ਕਲੀਨਿਕ ਤਾਂ ਸਾਨੂੰ ਸ਼ਾਹਕੋਟ 'ਚ ਖੋਲ੍ਹਣਾ ਚਾਹੀਦਾ ਸੀ। ਤੁਸੀਂ ਸੋਚਿਆ ਹਸਪਤਾਲ ਹੈਗਾ ਉੱਥੇ, ਲੇਕਿਨ ਹਸਪਤਾਲ ਦੀ ਹਾਲਤ ਇੰਨੀ ਖਸਤਾ ਹੈਗੀ ਆ, ਅੱਖਾਂ ਦਾ ਕੋਈ ਡਾਕਟਰ ਨਹੀਂ ਆਉਂਦਾ ਇੱਥੇ। ਠੀਕ ਆ ਜੀ, ਅੱਖਾਂ ਦਾ ਡਾਕਟਰ ਹੈ ਨਹੀਂ, ਦੰਦਾਂ ਦਾ ਡਾਕਟਰ ਹੈ ਨਹੀਂ, ਉੱਦਾਂ ਪੇਸ਼ੈਂਟ ਦੇਖਣ ਲਈ ਕੋਈ ਡਾਕਟਰ ਹੈ ਨਹੀਂ। ਔਰ ਹਸਪਤਾਲ ਦੇ ਵਿੱਚ ਵੇਖੋ ਵਿਚਾਰੇ ਪੇਸ਼ੈਂਟ ਹੀ ਹੈ ਨਹੀਂ, ਕਿਉਂਕਿ ਸਾਰੇ ਤਾਂ ਨਕੋਦਰ ਦੇ ਵਿੱਚ ਵੇਖੋ ਕਿੰਨਾ ਜਮਾਵੜਾ ਲੱਗਾ ਪਿਆ ਮਰੀਜ਼ਾਂ ਦਾ, ਕਿਉਂਕਿ ਸ਼ਾਹਕੋਟ ਦੇ ਇਲਾਕੇ ਦੇ ਵੀ ਨਕੋਦਰ ਜਾ ਰਹੇ ਆ ਪੇਸ਼ੈਂਟ। ਇਸ ਕਰਕੇ ਤੁਸੀਂ ਮੁੱਦਿਆਂ ਤੇ ਜੇ ਚੋਣ ਲੜਨੀ ਆ ਨਾ, ਤਾਂ ਇਹ ਮੇਨ ਮੁੱਦਾ ਸਾਡੇ ਸ਼ਾਹਕੋਟ ਦਾ ਵਾ ਕਿ ਸ਼ਾਹਕੋਟ ਦੇ ਸਰਕਾਰੀ ਹਸਪਤਾਲ ਨੂੰ ਬਿਹਤਰ ਬਣਾਇਆ ਜਾਵੇ, ਹਰੇਕ ਸਹੂਲਤ ਇੱਥੇ ਦਿੱਤੀ ਜਾਵੇ। ਰੱਬ ਨਾ ਕਰਾਵੇ ਕੱਲ੍ਹ ਨੂੰ ਕਿਸੇ ਨੂੰ ਸੱਪ ਲੜ ਜਾਵੇ ਤੇ ਉਹਦੇ ਕੋਲ ਤਾਂ ਟਾਈਮ ਹੀ ਬਹੁਤ ਘੱਟ ਹੁੰਦਾ, ਤੇ ਮੈਨੂੰ ਲੱਗਦਾ ਤੁਹਾਡੇ ਤਾਂ ਸਰਕਾਰੀ ਹਸਪਤਾਲਾਂ 'ਚ ਐਂਟੀਵੈਨਮ ਦੀ ਡੋਜ਼ ਹੀ ਨਹੀਂ ਹੋਣੀ ਹੈਗੀ। ਸੋ ਇਹੋ ਜਿਹੇ ਮੁੱਦੇ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਮੈਂ ਇਹ ਵੀਡੀਓ ਬਣਾ ਰਿਹਾ ਵਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਔਰ ਤਾਂ ਕਿ ਸਰਕਾਰ ਤੱਕ ਪਹੁੰਚੇ। ਤਾਂ ਅਗਲੀ ਵੀਡੀਓ ਤੱਕ ਇੱਕ ਹੋਰ ਮੁੱਦਾ ਲੈ ਕੇ ਆਊਂਗਾ, ਉਦੋਂ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।